ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਪਿੰਡ ਅਜਿੱਤ ਗਿੱਲ ਦੇ ਵਿੱਚ। ਅਜਿੱਤ ਗਿੱਲ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਸਰਾਵਾਂ ਦਾ ਗਵਾਂਢੀ ਪਿੰਡ ਆ। ਕੋਟਕਪੂਰੇ ਤੋਂ ਜਦੋਂ ਆਪਾਂ ਜੈਤੋ ਨੂੰ ਜਾਂਦੇ ਆ ਤੇ ਉਹ ਸੜਕ ਦੇ ਉੱਤੋਂ ਹੀ ਅਜਿੱਤ ਗਿੱਲ ਨੂੰ ਸਿੱਧੀ ਸੜਕ ਆਉਂਦੀ ਆ ਮਿੱਤਰੋ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਦੋ ਗਾਵਾਂ ਵਿਕਾਊ ਆ, ਇੱਕ ਤਾਂ ਪਹਿਲਣ ਵੈੜ ਸੂਈ ਸਵਾਈ ਆ ਮਿੱਤਰੋ ਤੇ ਇੱਕ ਗਾਂ ਸੂਣ ਵਾਲੀ ਆ। ਚੰਗੇ ਥਣ ਹਲੇਵੇ ਦੀ ਤਿਆਰੀ ਦੇ ਵਿੱਚ ਪਹਿਲਣ ਵੈੜ ਬਹੁਤ ਸੋਹਣੀ ਹੋ ਕੇ ਸੂਈ ਆ, ਬਹੁਤ ਸੋਹਣਾ ਥਣ ਕੱਢਿਆ ਕਰਮ ਵਾਲੀ ਨੇ, ਮਗਰ ਵੱਛਾ ਵਾਂਦੇ। ਤੇ ਜਿਹੜੀ ਇੱਕ ਗਾਂ ਗੱਭਣ ਆ ਮਿੱਤਰੋ, ਕੁਝ ਕੁ ਦਿਨਾਂ ਦੀ ਕੱਚੀ ਆ। ਦੋ ਜਾਨਵਰ ਹੋਣਗੇ, ਆਪਾਂ ਡਿਟੇਲ ਜਾਣ ਲੈਂਦੇ ਹਾਂ ਵੀਰ ਤੋਂ। ਕੱਲੇ ਕੱਲੇ ਜਾਨਵਰ ਦਾ ਰੇਟ ਵੀਡੀਓ ਦੇ ਵਿੱਚ ਕਰਾ ਦਿਆਂਗੇ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਤੁਸੀਂ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਰਾਬਤਾ ਕਾਇਮ ਵੀਰੇ ਨਾਲ ਕਰ ਲਿਆ ਜੇ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਭਰਾ ਜੀ, ਬਹੁਤ ਵਧੀਆ ਜੀ, ਵਧੀਆ ਵਧੀਆ, ਚੜ੍ਹਦੀ ਕਲਾ।
ਸਿਹਤਾਂ ਦੇ ਪਰਿਵਾਰ ਦਾ ਚੜ੍ਹਦੀ ਕਲਾ ਚ ਸਾਰੇ?
ਹਾਂਜੀ ਹਾਂਜੀ,
ਚਲੋ ਸ਼ੁਕਰ ਆ ਰੱਬ ਦਾ ਬਾਈ। ਅੱਛਾ, ਨਾਮ ਦੱਸ ਦਈਏ ਵੀਰੇ ਕਿਹੜਾ ਜੀ?
ਨਾਂ ਜਗਦੀਪ ਸਿੰਘ ਬਈ, ਪਿੰਡ ਜੱਤਗਿੱਲ।
ਠੀਕ ਹੈ ਵੀਰੇ। ਅੱਛਾ ਵੱਡੇ ਬਾਈ, ਦੋ ਗਾਵਾਂ ਵੇਚਣੀਆਂ ਆਪਾਂ ਹਨਾ, ਤੇ ਇਹ ਗਾਂ ਦੀ ਕੀ ਡਿਟੇਲ ਆ ਵੱਡੇ ਬਾਈ?
ਹਾਂਜੀ ਹਾਂਜੀ, ਇਹ ਬਈ ਦੂਜੇ ਸੂਏ ਸੂਣ ਵਾਲੀ ਇਹ।
ਦੂਜੇ ਸੂਏ, ਕਿੰਨੇ ਦਿਨ ਪਏ ਆ ਵੀਰੇ ਇਹਦੇ?
ਹਾਂਜੀ ਹਾਂਜੀ, ਬਸ ਬਈ ਹਫ਼ਤਾ ਦਸ ਦਿਨ ਲਊਗੀ ਵਾਲੀ ਇਹ।
ਠੀਕ ਹੈ ਵੀਰੇ, ਠੀਕ ਹੈ ਬਾਈ,
ਢਿੱਲਾਂ ਢੁੱਲਾਂ ਬਹੁਤ ਪਾਈਆਂ, ਸੀਲ ਸਲਾਗਾ ਪੂਰੀ, ਸੀਲ ਸਲਾਗਾ, ਭਲਾ ਬੱਚੇ ਚੋਈ ਜਾਣ, ਦੋਨੇ ਵਹਿੜਾਂ ਸੀਲ ਸਲਾਗਾ।
ਠੀਕ ਹੈ ਬਾਈ। ਹਾਂ ਇਹ ਠੀਕ ਹੈ ਵੀਰੇ, ਠੀਕ ਹੈ। ਅੱਛਾ, ਕਿੰਨੇ ਦੁੱਧ ਦੇ ਦਿੰਦੀ ਆ ਵੀਰੇ ਇਹ ਤੂੰ ਚੋਇਆ?
ਦੁੱਧ ਬਾਈ ਜੀ ਆਪਾਂ ਤੋਕੜ ਗੱਭਣ ਲੈ ਕੇ ਆਏ ਸੀ, ਉਹ ਵਾਲੀ ਆਪਣੇ ਘਰ ਦੀ ਆ।
ਠੀਕ ਆ, ਠੀਕ ਹੈ। ਇਹ ਕਿੰਨੇ ਚਿਰ ਦੀ ਗੱਭਣ ਸੀ ਉਦੋਂ ਵੀਰੇ?
ਇਹ ਗੱਭਣ ਬਾਈ ਤਿੰਨ ਮਹੀਨੇ ਦੀ ਲੈ ਕੇ ਆਂਦੀ ਸੀ ਆਪਾਂ, ਉਦੋਂ ਬਾਰਾਂ ਕਿਲੋ ਦੁੱਧ ਸੀਗਾ ਜੀ।
ਉਦੋਂ ਕਿੰਨਾ ਕੁ ਦੁੱਧ ਦੇ ਗਈ? ਠੀਕ ਹੈ, ਫਿਰ ਤਾਂ ਦੇ ਜੂ ਅਠਾਰਾਂ ਸਤਾਰਾਂ ਕਿਲੋ ਹਨਾ।
ਬਈ ਆਰਾਮ ਨਾਲ ਵੀਹ ਤੋਂ ਬਾਹਰ ਦਊਗੀ।
ਹੂੰ, ਥੱਲੋਂ ਚੰਗੀ ਬਣ ਜੂਗੀ ਫਿਰ ਤਾਂ ਵੀਰੇ।
ਹਾਂ, ਬਾਕੀ ਵੱਡੀ ਗਾਂ ਹੈ, ਕੋਈ ਛੋਟੀ ਨਹੀਂ ਗੀ, ਖੁੱਲੇ ਢਾਂਚੇ ਦੀ ਆ।
ਹੂੰ, ਇਹ ਦਿਨ ਤਾਂ ਮੇਰੇ ਹਿਸਾਬ ਨਾਲ ਲੈ ਜੂਗੀ, ਇਹ ਦਸ ਹੀ ਲੈ ਜਾਣੀ ਨਹੀਂ ਆ ਹਨਾ, ਦਸ ਬਾਰਾਂ ਦਿਨ ਕੱਢ ਹੀ ਜਾਣੇ ਨੇ।
ਲੈ ਜੂ ਵੀਰੇ, ਲੈ ਜੂ। ਹਾਂਜੀ ਬਿਲਕੁਲ।
ਤੇ ਇਹਦਾ ਕੀ ਰੇਟ ਰੱਖਾਂਗੇ ਵੀਰੇ ਆਪਾਂ?
ਇਹਦਾ ਬਾਈ ਜੀ ਛਿਹੱਤਰ ਹਜ਼ਾਰ ਰੁਪਈਆ
ਛਿਹੱਤਰ ਹਜ਼ਾਰ ਰੁਪਏ। ਮਾਨਤਨ ਕਰਦਾ ਕਿ ਵੱਡੇ ਬੇਬੇ ਦੀ?
ਕਰ ਦਿਆਂਗੇ ਬਾਈ ਜੀ।
ਠੀਕ ਹੈ, ਕੱਢੀ ਬਾਹਰੋਂ ਤੋਰੀ ਵੀਰੇ ਭਰਾ ਇਹਨੂੰ ਖੋਲੀ ਮਾੜਾ ਜਿਹਾ। ਸੂਆ ਇਹ ਦੂਜਾ ਕਿ ਤੀਜਾ ਸੂਗੀ ਹੁਣ?
ਦੂਜਾ ਵੀਰੇ, ਦੂਜਾ।
ਦੂਜਾ, ਦੂਜਾ ਸੂਆ ਸੂਗੀ ਵੀਰੇ ਨੇ। ਤੋਕੜ ਗੱਭਣ ਲਿਆਂਦੀ ਸੀ ਮਿੱਤਰੋ, ਤਿੰਨਾਂ ਮਹੀਨਿਆਂ ਦੀ ਗੱਭਣ ਸੀ ਤੇ ਉਦੋਂ ਬਾਰਾਂ ਕਿਲੋ ਦੁੱਧ ਸੀ।
ਚਲੋ ਜੀ,
ਹੁਣ ਵੀਹ ਨੂੰ ਹੱਥ ਟੌਰਾਂ ਨਾਲ ਮਾਰੂਗੀ ਮਾਰੂਗੀ ਕਿਉਂਕਿ ਬਾਈ ਲੇਵੇ ਲੂਵੇ ਦੀ ਤਿਆਰੀ ਬਹੁਤ ਸੋਹਣੀ ਕਰੂਗੀ, ਕਿਉਂਕਿ ਬੇਸ਼ੱਕ ਲੇਵਾ ਥੋੜਾ ਜਿਹਾ ਘੱਟ ਦਿਖਾ ਜੇ ਪਰ ਦੁੱਧੋਂ ਖਰੀ ਨਿਕਲੂਗੀ, ਕਿਉਂਕਿ ਬਾਈ ਕਰਮ ਵਾਲੀ ਦੇ ਲੇਵੇ ਦੇ ਉੱਤੇ ਨਾੜਾਂ ਨੂੜਾਂ ਬਹੁਤ ਮਜ਼ਬੂਤ ਵਾਲੀਆਂ। ਥਣ ਜਿਹੜਾ ਉਹ ਵੀ ਪੂਰਾ ਚੰਗਾ ਚਵਾਈ ਵਾਲਾ ਵਾ, ਪਰ ਦੇਖਣ ਨੂੰ ਤੁਹਾਨੂੰ ਐ ਲੱਗਦਾ ਹੋਊਗਾ ਜਿਵੇਂ ਵੀ ਛੋਟਾ ਵਾ, ਪਰ ਲੈ ਵੀ ਦੀਪ ਸਿੰਘ ਨੇੜੇ ਕਰਕੇ ਦਿਖਾ ਦੀ, ਥਣ ਪੂਰਾ ਚੰਗਾ ਲੱਗਾ ਹੋਇਆ ਇਹਨੂੰ, ਕਿਉਂਕਿ ਹਜੇ ਗਾਂ ਕੱਚੀ ਆ, ਜੋਸ਼ ਦੇ ਵਿੱਚ ਨਹੀਂ ਗੀ ਥਣਾਂ ਦੇ ਵਿੱਚ, ਤਾਂ ਕਰਕੇ ਤੁਹਾਨੂੰ ਥਣ ਲੱਗਦਾ ਹੋਊਗਾ, ਪਰ ਥਣ ਪੂਰਾ ਚੰਗਾ ਵੀਰੇ। ਬਾਕੀ ਹਜੇ ਬਣਨਾ ਬਣਾਉਣਾ ਥੱਲੋਂ ਪਿੱਛੋਂ ਵਾਲ ਢਿੱਲਾਂ ਪਈਆਂ ਜਿਹੜੀਆਂ ਉਹ ਦੱਸਦੀਆਂ ਤੁਹਾਨੂੰ।
ਢਿੱਲਾਂ ਢੁੱਲਾਂ ਬਾਈ ਪੂਰੀਆਂ ਫੁੱਲ ਪਈਆਂ।
ਤਿਆਰੀ ਤੁਰੀ, ਮੂੰਹ ਬਹੁਤ ਸੋਹਣਾ ਵਾ, ਪਲੀ ਸਭੀ ਆ, ਵੱਡੀ ਵੈੜ ਆ, ਕੋਈ ਛੋਟੀ ਮੰਨ ਕੇ ਨਾ ਆਇਆ ਜੇ। ਢਾਂਚਾ ਮੌਜੂਦ ਜਿਹੜਾ ਚੰਗਾ ਵਾ ਕਰਮ ਵਾਲੀ ਦਾ, ਚਮਕ ਦਮਕ ਚੰਗੀ ਆ, ਪ੍ਰਿੰਟ ਚੰਗਾ ਵਾ, ਨਸਲ ਦੀ ਕੁਆਲਿਟੀ ਚੰਗੀ ਆ ਵੀਰੇ। ਪਝੱਤਰ ਛਿਹੱਤਰ ਹਜ਼ਾਰ ਰੁਪਈਆ ਡਿਮਾਂਡ ਆ। ਤੇ ਆ ਦੋ ਨੰਬਰ ਤੇ ਵੈੜ ਆ ਜਿਹੜੀ ਵੀਰੇ, ਇਹਦੀ ਕੀ ਡਿਮਾਂਡ ਡਿਟੇਲ ਆ?
ਇਹ ਬਾਈ ਜੀ ਇਹਨੂੰ ਸੂਈ ਨੂੰ ਹੋ ਗਏ ਤਿੰਨ ਕੁ ਦਿਨ ਹੋਏ ਆ ਸੂਈ ਨੂੰ।
ਠੀਕ ਹੈ ਵੀਰੇ।
ਮਗਰ ਵੱਛਾ ਬਾਈ ਜੀ ਇਹਦੇ।
ਠੀਕ ਹੈ, ਕਿੰਨਾ ਕੁ ਬੋਲਾ ਹੋਊਗਾ ਵੱਡੇ ਬਾਈ?
ਬੋਲਾ ਬਾਈ ਸੱਤ ਅੱਠ ਕਿਲੋ ਹੈਗਾ।
ਦੋਵਾਂ ਟਾਈਮਾਂ ਦਾ।
ਹਜੇ ਤਾਂ ਚੱਕੇ ਚੁੱਕਿਆ ਵੀ ਪੱਠੇ ਪੁੱਠੇ ਨੇ ਪੂਰੇ ਚੱਕੇ ਨਾ ਇਹ ਦਾਣਾ ਦੂਣਾ ਪਾਉਣ ਲੱਗੇ ਆ ਤੇ ਧੱਕਿਆ ਜਾਂਦਾ ਪਸ਼ੂ।
ਹਾਂ ਹਜੇ ਜੱਪ। ਹਾਂ ਠੀਕ ਹੈ, ਸੀਲ ਠੰਡੀ ਨਿਕਲੀ ਉਂਝ ਵੀਰੇ।
ਜਮਾਂ ਸੀਲ ਠੰਡੀ ਬਾਈ।
ਠੀਕ ਹੈ ਬਾਈ, ਠੀਕ ਹੈ।
ਲੋ ਆ ਲੋ ਧਾਰਾਂ ਮਾਰਦੇ ਨੇ।
ਲੈ ਵੀ ਹਾਂ। ਹੂੰ ਹੂੰ, ਸਹੀ ਗੱਲ ਆ ਵੱਡੇ ਬਾਈ, ਚੋਣ ਚਾਣ ਵਾਕਿਆ ਚੰਗਾ ਹਨਾ।
ਮੋਟੀ ਗੰਨੇ ਵਰਗੀ ਧਾਰ ਆ ਬਾਈ।
ਹੂੰ, ਥਣ ਵੀ ਚੰਗਾ ਲੱਗਾ ਯਾਰ।
ਚੰਗਾ ਬਾਈ ਚੰਗਾ, ਪੂਰਾ ਗੁੱਲੇ ਵਾਲਾ ਥਣ, ਮੱਝ ਵਰਗਾ ਥਣ।
ਹੂੰ, ਦੁੱਧ ਦੇ ਦੂਗੀ ਪੰਦਰਾਂ ਸੋਲਾਂ ਕਿਲੋ ਹਨਾ ਵੀਰੇ?
ਆਰਾਮ ਨਾਲ ਬਾਈ, ਪੋਲੇ ਜਿਹੇ ਹੱਥ ਨਾਲ।
ਹੂੰ, ਚਮਕ ਦਮਕ ਵੀ ਵੱਛੀ ਦੇ ਵਿੱਚ ਚੰਗੀ।
ਵਧੀਆ ਵਧੀਆ ਜਾਨ ਵਾਲੀ ਵੱਛੀ ਆ, ਕੋਈ ਇਹੋ ਜਿਹੀ ਨਹੀਂ, ਵਹਿੜੀ ਆ ਪੂਰੀ ਵਧੀਆ।
ਹੂੰ, ਮਗਰ ਵੱਛਾ ਆ ਗਿਆ ਵੀਰੇ ਇਹਦੇ, ਮਗਰ ਵੱਛਾ ਆ ਗਿਆ ਹਨਾ।
ਹਾਂਜੀ ਹਾਂ, ਵੱਛਾ ਆ ਗਿਆ ਭਗਤ ਉਹ।
ਹਾਂ ਠੀਕ ਹੈ ਵੀਰੇ, ਕੀ ਰੇਟ ਰੱਖੂਗਾ ਵੀਰੇ ਇਹਦਾ ਬਾਈ?
ਇਹਦਾ ਬਾਈ ਜੀ ਮੁੱਲ ਕਿੰਨਾ ਮਰਜ਼ੀ ਕਰਾ ਲਓ, ਬਹੱਤਰ ਹਜ਼ਾਰ ਰੁਪਏ ਦੀ ਵਹਿੜੀ ਦੇ ਦਾਂਗੇ।
ਹਾਂਜੀ ਠੀਕ, ਮਾਨਤਨ ਕਰਦਾ ਕਿ ਥੋੜਾ ਬਹੁਤ ਮੌਕੇ ਤੇ ਆ ਕੇ ਭਰਾ?
ਕਰ ਦਾਂਗੇ ਭਰਾ।
ਠੀਕ ਹੈ, ਕੱਢੀ ਬਾਹਰ ਤੋਰੀ ਵੀਰੇ ਇਹਨੂੰ ਵੀ ਭਰਾ। ਇਹ ਦੰਦੋਂ ਕਿਵੇਂ ਆ ਵੀਰੇ?
ਦੰਦੋਂ ਦੋਦੀ ਆ ਬਾਈ ਜੀ, ਦੋ ਦੰਦ ਆ।
ਦੋਂਦੀ ਹੈ। ਠੀਕ ਹੈ ਮਿੱਤਰੋ, ਲੈ ਵੀ ਦੰਦੋਂ ਦੋ ਦੰਦ ਆ, ਕਰਮਾਂ ਵਾਲੀ ਪਲੀ ਸੰਭੀ ਵਜਨ ਵਾਲੀ ਵੱਛੀ ਹੈ ਵੀ ਬਈ, ਕੋਈ ਛੋਟੀ ਮੰਨ ਕੇ ਨਾ ਆਇਆ ਜੇ, ਐਨ ਕੱਦ ਕੁੱਦ ਓਕੇ ਆ, ਜਿਵੇਂ ਪਲੂਣ ਸੂਈ ਆ, ਥਣ ਥੁਣ ਦੂਹਰਾ ਲੱਗਾ ਮਈਆਂ ਵਰਗਾ ਕਰਮ ਵਾਲੀ ਨੂੰ ਵੀਰੇ। ਬਹੁਤ ਚੰਗੀ ਵਹਿੜ ਆ ਬਾਈ, ਘਰੇ ਰੱਖਣ ਲਈ, ਚਾਰ ਸੂਏ ਚੋਣ ਲਈ ਚੀਜ਼ ਆ, ਕਿਉਂਕਿ ਇੱਕ ਤਾਂ ਬਾਈ ਥਣ ਬਹੁਤ ਚੰਗਾ ਲੱਗਾ ਹੋਇਆ, ਦੂਜਾ ਦੁੱਧ ਬਾਈ ਇਹਨੇ ਪੰਦਰਾਂ ਸੋਲਾਂ ਕਿਲੋ ਟੋਰਾ ਨਾਲ ਦੇਈ ਜਾਣਾ, ਤੀਜਾ ਵੀਰੇ ਬਿਮਾਰੀ ਬਹੁਤ ਘੱਟ ਕਵਰ ਕਰੂਗੀ, ਕਿਉਂਕਿ ਬਈ ਪਲ ਨਵਾਂ ਹਾਣ ਆ ਹਜੇ, ਦੋ ਚਾਰ ਸੂਏ ਰੱਖਣ ਵਾਲੀ ਚੀਜ਼ ਆ ਵੀਰੇ ਘਰੇ।
ਨਹੀਂ ਨਹੀਂ, ਬਹੁਤ ਚੰਗੀ ਵਿਚਾਰੀ, ਸੀਲ ਸਲੱਗ ਗਾਂ ਵੀਰੇ ਸਰਬੇ, ਜਮਾ ਠੰਡੀ ਠੰਡੀ।
ਹਾਂ, ਠੰਡੀ ਸੀਲ ਜਾਲੀ ਜੁਲੀ ਵੀ ਬਹੁਤ ਆ। ਤੀਜਾ ਦਿਨ ਅੱਜ ਸੂਈ ਨੂੰ ਆ, ਵੱਛਾ ਮਗਰ ਸੱਤ ਅੱਠ ਕਿਲੋ ਬੋਲਾ ਇਹਦੇ ਥੱਲੇ ਰੈਡੀ ਆ ਜਾਵਾਂ, ਐਨ ਕੰਡੇ ਜੋਕਣ ਵਾਲਾ। ਬਾਕੀ ਚਮਕ ਇਹਦੇ ਵਿੱਚ ਵੀ ਫੁੱਲ ਆ, ਪਾਲੀ ਸਾਂਭੀ ਵੀ ਵੀਰੇ ਨੇ ਬਹੁਤ ਸੋਹਣੀ ਹੋਈ ਆ। ਇਹ ਦੋ ਗਾਵਾਂ ਬਾਈ, ਇੱਕ ਦਾ ਡਿਮਾਂਡ ਬਹੱਤਰ ਹਜ਼ਾਰ ਰੁਪਈਆ ਪਹਿਲਣ ਵੈੜ ਦੀ, ਇਹਦੀ ਛਿਹੱਤਰ ਹਜ਼ਾਰ ਰੁਪਈਆ। ਜੇ ਜੋੜਾ ਲੈਣਾ ਹੋਇਆ ਉਹੋ ਜਿਹੀ ਗੱਲਬਾਤ ਬਾਈ ਤੁਹਾਡੇ ਨਾਲ ਕਰ ਲੂਗਾ ਫੋਨ ਦੇ ਉੱਤੇ। ਨੰਬਰ ਵੀਰੇ ਕਿੰਨਾ ਆ ਗਿਆ ਆਪਣਾ ਬਾਈ?
ਆਪਣੇ ਬਾਹਠ ਅੱਠ ਸੌ ਚਾਰ ਸੱਤਰ ਤਿੰਨ ਚੁਤਾਲੀ, ਬਾਹਠ ਅੱਠ ਸੌ ਚਾਰ ਸੱਤਰ ਤਿੰਨ ਚੁਤਾਲੀ।
ਜੀ ਇੱਕ ਵਾਰੀ ਹੋਰ ਬੋਲ ਦਈਏ ਵੀਰੇ। ਜੀ ਠੀਕ ਹੈ ਵੀਰੇ, ਇਸ ਨੰਬਰ ਤੇ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ। ਬਾਕੀ ਜਾਣਕਾਰੀ ਲਈ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਇਆ ਹੋਇਆ। ਪਿੰਡ ਅਜੱਤ ਗਿੱਲ ਆ, ਜ਼ਿਲ੍ਹਾ ਬਾਈ ਨੂੰ ਲੱਗਦਾ ਜਿਹੜਾ ਫਰੀਦਕੋਟ ਮਿੱਤਰੋ, ਕੋਟਕਪੂਰੇ ਤੋਂ ਜੈਤੋ ਵਾਲੀ ਸੜਕ ਦੇ ਉੱਤੇ ਪਿੰਡ ਰਹਿ ਜਾਂਦਾ ਵਾ, ਤੇ ਬਾਹਰਲੀ ਫਿਰਨੀ ਦੇ ਉੱਤੇ ਆ ਕੇ ਬਾਈ ਦਾ ਰਹਿਣ ਬਸੇਰਾ ਵਾ। ਨੰਬਰ ਸਕਰੀਨ ਤੇ ਆ, ਫੋਨ ਕਰ ਲਓ ਕੇਰਾ ਵਾ। ਧੰਨਵਾਦ।